ਮੈਂ ਤੇ ਛੱਡਿਆ ਹੀ ਆ, ਉਹ ਨਹੀਂ ਛੱਡਦੀ।
ਹੁਣ ਇਹ ਟੌਪਿਕ ਤੇ ਨਾ ਬਾਰ-ਬਾਰ ਮੇਰੇ ਨਾਲ ਗੱਲ ਨਾ ਕਰੀਂ ਹੈਗਾ, ਕੋਈ ਮੈਨੂੰ ਖਿਝ ਆਉਣ ਡੈ ਪਈ ਆ। ਤੁਸੀਂ ਤੇ ਜ਼ਿਆਦਾ ਕਿ ਹੋਰ ਕੋਈ ਕੰਮ ਹੀ ਨਹੀਂ ਕੋਈ ਕਰਨ ਦੇਣਾ। 24 ਘੰਟੇ ਇੱਕੋ ਕਲੇਸ਼ ਫੜਿਆ ਯਾਰ।
ਮੈਂ ਹੋ ਘਰ 'ਚ ਕਲੇਸ਼ ਪਾਉਂਦੀ ਆ, ਹੋਰ ਥੋੜਾ ਕੋਈ ਪਾਉਂਦਾ ਵਾ। ਨਾਲੇ ਵੇਖਾਂਗੀ ਉਦਾਂ ਦਾ ਆਂਦੀ ਲਸਣ ਦੀ ਸਮੈਲ ਆਉਂਦੀ ਹੱਥਾਂ 'ਚੋਂ, ਜਦੋਂ ਕੱਟੇਗੀ ਫੇਰ ਪਤਾ ਲੱਗੇਗਾ।
ਸੁਣਨ ਦੇ ਹੋ ਨਾ ਕਿੱਦਾਂ ਡਈ ਜੇ, ਵੇਖ ਲਓ ਫੇਰ। ਤੁਸੀਂ ਮੈਨੂੰ ਉਠਾ ਕੇ ਲੈ ਆਏ ਹੋ, ਨਹੀਂ ਤੇ ਇਹਨੂੰ ਮੈਂ ਦੱਸ ਪਤਾ ਦੇਣਾ ਸੀ। ਮੇਰੇ ਤੇ ਇਰਾਦਾ ਇੱਕ ਵਾਰੀ ਜਾਨੀ ਤੇ ਜਾ ਕਰਦੀ ਨਾ ਇਹਦੇ ਨਾਲ ਗੱਲ ਵੀ ਤੈਨੂੰ ਚਾਹੀਦਾ ਕੀ ਏ।
ਨਵਦੀਪ, ਚੁੱਪ ਕਰਕੇ ਬਹਿ ਜਾ ਇੱਥੇ। ਪਤਾ ਨੀ ਕਾਹਦੀਆਂ ਬਣੀਆਂ ਜੇ ਤੁਸੀਂ।
ਤੁਸੀਂ ਨਾ ਮੈਨੂੰ ਹੀ ਚੁੱਪ ਕਰਾਉਂਦੇ ਰਿਹਾ ਕਰੋ।
ਲੜਾਈ ਮੁਕਾਇਆ ਨਾ ਕਰੋ, ਠੀਕ ਆ? ਵਧਾਇਆ ਕਰੋ। ਨਾਲੇ ਲੋਕੀ ਵੇਖਣਗੇ ਆਣ ਕੇ ਤੁਹਾਨੂੰ, ਚੰਗਾ ਤਮਾਸ਼ਾ ਲਾਈ ਰੱਖਦੀਆਂ 24 ਘੰਟੇ ਹੀ। ਹੁਣ ਜਦੋਂ ਗੱਲ ਹੋ ਗਈ ਉਹਨੂੰ ਛੱਡੋ, ਉਹਨੂੰ ਲਮਕਾ ਹਟਣਾ ਵਾ।
ਮੈਂ ਤੇ ਬੋਲਣ ਨਹੀਂ ਦਈ, ਉਹੀ ਹੁਣ ਫੇਰ ਡਈ ਆ ਨਾ ਗੱਲਾਂ ਕਰਨ।
ਜਦੋਂ ਮੈਂ ਤੈਨੂੰ ਕਹਿਣ ਡਿਆ ਨਵਦੀਪ ਚੁੱਪ ਹੋ ਜਾ, ਹੁਣ ਮੈਂ ਉਹਨਾਂ ਨੂੰ ਥੋੜਾ ਕਹਿ ਸਕਣਾ ਜਿਹੜੀ ਗੱਲ ਤੈਨੂੰ ਕਹਿ ਸਕਦਾ ਵਾਂ। ਪਰ ਤੂੰ ਸਮਝਦੀ ਹੈ ਨਹੀਂ, ਕੱਲ ਨੂੰ ਕਿਸੇ ਨੇ ਸਾਨੂੰ ਕਹਿਣਾ ਵੀ ਇਹ ਵੱਡੇ ਸੀ, ਉਹ ਫੇਰ ਨਿਆਣੇ 'ਚ ਆਏ ਨੇ। ਤੂੰ ਸਮਝਦੀ ਹੈ ਨਹੀਂ ਉਹ ਵਾਲੀ ਗੱਲ।
ਨਿਆਣੇ ਨਿਆਣੇ
ਆਪਣੀ ਰੱਟ ਲਾ ਹਟਦੀ ਏ।
ਨਿਆਣੇ ਗਲਤੀਆਂ ਕਰੀ ਜਾਣ ਤੇ ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਨਾਲੇ ਤੁਸੀਂ ਮੈਨੂੰ ਬਾਰ-ਬਾਰ ਚੁੱਪ ਕਰਾਈ ਜਾਂਦੇ ਹੋ। ਲਵ ਵੀ ਤੁਹਾਡੇ ਲਾਗੇ ਬੈਠਾ ਏ, ਉਹਨੇ ਚੁੱਪ ਕਰਾਇਆ ਇੱਕ ਵਾਰੀ ਵੀ ਗੁਰਲੀਨ ਨੂੰ ਕਿ ਗੁਰਲੀਨ ਨਾ ਬੋਲ ਤੂੰ, ਉਹ ਵੱਡੇ ਨੇ ਤੇਰੇ ਤੋਂ? ਕਿੱਦਾਂ ਦੇ ਇਹੀ ਗੱਲਾਂ ਕਰਨ।
ਤੇ ਤੂੰ ਕਿੱਦਾਂ ਕਰਦੀ ਹੈ? ਤੂੰ ਪਟਾਕ ਪਟਾਕ ਅੱਗੋਂ ਬੋਲਦੀ ਹੈ, ਉਹ ਫਿਰ ਜਵਾਬ ਹੀ ਨਾ ਦੇ ਤੈਨੂੰ।
ਨਾ ਤੁਹਾਨੂੰ ਮੇਰੀਆਂ ਗੱਲਾਂ ਸੁਣਦੀਆਂ ਸੀ ਕਿ ਮੈਂ ਕਰਨ ਦੀ ਆ, ਤੇ ਉਹਦੀਆਂ ਨਹੀਂ ਸੁਣਦੀਆਂ ਜਿਹੜੀਆਂ ਉਹ ਅੱਗੋਂ ਜਵਾਬ ਦਿੰਦੀ ਸੀ ਕੱਢ ਕੱਢ ਕੇ।
ਪਰ ਨਵਦੀਪ ਵੇਖੀਏ ਨਾ, ਹਰ ਥਾਂ ਗਲਤ ਤੂੰ ਲੱਗਣੀ ਏ।
ਚਲੋ ਠੀਕ ਆ, ਮੈਂ ਹੀ ਗਲਤ ਸਹੀ, ਜਦੋਂ ਤੁਸੀਂ ਨਹੀਂ ਮੇਰੇ ਵੱਲ ਦੀ ਗੱਲ ਕਰਨੀ ਤਾਂ ਕਿਸੇ ਨੇ ਕਿੱਥੋਂ ਕਰਨੀ ਆ? ਤੁਹਾਨੂੰ ਮੈਂ ਉੱਥੇ ਵੀ ਦਿਖਾਇਆ ਸੀ ਡੈਮੋ ਵੀ ਵੇਖ ਲਓ ਲਵ ਕਿੱਦਾਂ ਗੁਰਲੀਨ ਦੇ ਡਿਆ ਵਾ ਸਾਈਡ ਲੈਣ। ਤੁਸੀਂ ਉੱਥੇ ਵੀ ਨਾ ਵਲ ਵਲ ਕੇ ਮੇਰੇ ਪੇਸ਼ ਪੈਂਦੇ ਹੋ, ਇੱਕ ਵਾਰੀ ਨਹੀਂ ਮੇਰੀ ਸਾਈਡ ਲਈ ਹੈਗੀ ਵੀ ਹਾਂ ਨਵਦੀਪ ਵੀ ਕੁਝ ਸਹੀ ਕਹਿੰਦੀ ਆ।
ਉਹ ਚੱਲ ਠੀਕ ਆ ਯਾਰ, ਤੂੰ ਹੀ ਸਹੀ ਰਹਿ ਗਈ ਏ। ਸੋਚਿਆ ਸੀ ਜਿਹੜਾ ਕੋਈ ਕੰਮ ਕਰਨਾ ਹੁੰਦਾ ਵਾ ਇਕੱਠ 'ਚ ਝੱਟ ਕਰ ਲਈਦਾ ਸੀ, ਜਦੋਂ ਕੱਲੇ ਕੱਲੇ ਹੋ ਜਾਵਾਂਗੇ ਨਾ ਪਤਾ ਤੁਹਾਨੂੰ ਫੇਰ ਲੱਗਣਾ ਏ। ਸਿਆਣਿਆਂ ਸੱਚ ਹੀ ਕਿਹਾ ਵਾ, ਜੇ ਜਨਾਨੀ ਚਾਹੇ ਨਾ ਤਾਂ ਘਰ ਵਸਾ ਵੀ ਸਕਦੀ ਤੇ ਉਜਾੜ ਵੀ ਸਕਦੀ ਏ। ਤੁਸੀਂ ਉਹ ਕੰਮ ਕਰਨ ਡਏ ਜੇ।
ਜਨਾਨੀਆਂ ਦੇ ਪੇਸ਼ ਹੀ ਪਿਆ ਰਿਹਾ ਕਰੋ ਤੁਸੀਂ ਤੇ। ਪਿੰਦਰ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਹੱਥਾਂ ਨਾਲ ਹੀ ਵੱਜਦੀ ਏ। ਉਹ ਵੀ ਅੱਗੋਂ ਜਵਾਬ ਦੇਣੋਂ ਨਹੀਂ ਮੁੜਦੀ ਹੈਗੀ। ਉਹਦੇ ਤੁਹਾਨੂੰ ਸੁਣਦੇ ਨਹੀਂ ਆ ਤੇ ਮੇਰੀਆਂ ਗੱਲਾਂ ਕੀਤੀਆਂ ਤੁਹਾਨੂੰ ਬੜੀਆਂ ਯਾਦ ਰਹਿੰਦੀਆਂ ਵਾ ਵੀ ਇਹ ਬੋਲਦੀ ਆ। ਮੈਂ ਸੱਚ ਜੋ ਬੋਲਦੀ ਆ ਨਾ ਤਾਂ ਸਾਰਿਆਂ ਨੂੰ ਮਾੜੀ ਲੱਗਦੀ ਆ।
ਚੱਲ ਹੁਣ ਤੇ ਚੁੱਪ ਹੋ ਜਾ ਤੇ ਮੇਰੀ ਸੁਣ ਲੈ ਗੱਲ, ਹੁਣ ਵੱਖ ਹੋ ਗਏ ਨਾ ਤੇ ਆਪਣਾ ਕੰਮ ਉੱਠ ਕੇ ਕਰ ਲਿਆ ਕਰੀਂ ਟਾਈਮ ਨਾਲ। ਇਹ ਨਾ ਹੋਏ ਅਗਲੇ ਮੁੜ ਕੇ ਵੇਖਣ ਤੇ ਹੱਸਣ ਸਾਡੇ ਵੱਲ ਨੂੰ।
ਨਾ ਮੈਂ ਹੀ ਕਰਨਾ
ਹੁਣ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ ਚਾਹੀਦਾ।
ਹੋਰ ਤੁਸੀਂ ਤੇ ਨਹੀਂ ਕਰਨਾ ਹੈਗਾ।
ਉਹ ਮੈਂ ਤੇਰੇ ਨਾਲ ਕੀ ਕਰਾਵਾਂਗਾ?
ਆਹੋ ਤੇ ਫਿਰ ਔਖੇ ਕਿਹੜੀ ਗੱਲੋਂ ਹੋਂਦੇ, ਤੁਸੀਂ ਆਪਣੇ ਕੰਮ ਵੱਲ ਧਿਆਨ ਦਿਓ।
ਮੈਂ ਤੈਨੂੰ ਸਮਝਾਉਣ ਹੀ ਡਿਆ ਆ।
ਮੈਨੂੰ ਪਤਾ ਵਾ। ਆਹੋ। ਤੁਹਾਡੇ ਸਮਝਾਇਆ ਮੈਨੂੰ ਜ਼ਿਆਦਾ ਸਮਝ ਨਹੀਂ ਲੱਗਣੀ, ਬਥੇਰੀ ਸਿਆਣੀ ਆ ਮੈਂ।
ਚੱਲ ਠੀਕ ਆ।
ਮੈਨੂੰ ਲੱਗ ਪੈਂਦੇ ਮੱਤਾਂ ਦੇਣ। ਹੋਰ ਨਾ ਕਿਸੇ ਨੂੰ ਕੁਝ ਕਿਹੋ ਤੁਸੀਂ, ਉਹਨਾਂ ਦਾ ਬਸ ਪੱਖ ਪੂਰਦੇ ਰਹਿੰਦੇ ਨੇ, ਉਹਨਾਂ ਨੂੰ ਨਾ ਕੁਝ ਕਹੋ ਤੇ ਫੇਰ ਚੰਗੇ ਨੇ।
ਹਾਏ ਹਾਏ, ਹਲੇ ਤੇ 3 ਹੀ ਵੱਜੇ ਆ, ਮੈਨੂੰ ਤੇ ਨੀਂਦ ਹੀ ਨਹੀਂ ਆਉਂਦੀ। ਪਿੰਦਰ ਨੂੰ ਉਠਾਉਣੀ ਆ, ਜੇ ਉੱਠ ਜਾਣਗੇ ਤੇ ਹੁਣੇ ਕੰਮ ਕਰ ਲਾਂਗੇ। ਪਿੰਦਰ, ਪਿੰਦਰ, ਉੱਠੋ ਹਾਂ ਤਾਂ।
ਕੀ ਹੋਣ ਡਿਆ ਤੈਨੂੰ?
ਟਾਈਮ ਵੇਖੋ ਕਿੰਨਾ ਹੋ ਗਿਆ, 3 ਵੱਜ ਗਏ ਆ।
ਤੇ ਕੀ ਕਰਾਂ, 3 ਵੱਜ ਗਏ ਤੇ?
ਕੰਮ ਕਰ ਲਈਏ ਜਿਹੜਾ ਕਰਨਾ ਵਾ।
ਜਾ ਤੂੰ ਜਾ ਕੇ ਕਰ, ਮੈਨੂੰ ਐਵੇਂ ਸੌਣ ਨਹੀਂ ਦੇਣ ਡਈ।
ਮੈਨੂੰ ਯਾਰ ਨੀਂਦ ਹੀ ਨਹੀਂ ਆਉਂਦੀ।
ਤੇਰਾ ਸਾਰੀ ਰਾਤ ਇਹੋ ਹੀ ਹਾਲ ਸੀ। ਸੌਂ ਜਾ ਚੁੱਪ ਕਰਕੇ। ਆਹੋ।
ਮੁੜ ਕੇ ਉਹ ਭਾਵੇਂ ਜਾਗ ਹੀ ਨਾ ਆਏ, ਇੱਕ ਵਾਰੀ ਅਲਾਰਮ ਚੈੱਕ ਕਰ ਲੈਂਦੀ ਵੀ ਲੱਗਾ ਵੀ ਹੈਗਾ ਵਾ।
ਵੇਖਾਂ, ਸਵੇਰੇ ਅੱਜ ਉੱਠ ਕੇ ਤੇ ਭੱਜੀ ਫਿਰਨ ਡਈ, ਇਹਨੂੰ ਵੈਸੇ ਸੁੱਖ ਨਹੀਂ ਪਚਣ ਡਿਆ। ਤੇ ਜੇ ਪਹਿਲਾਂ ਹੀ ਬੰਦਾ ਕੰਮ ਹੱਥ ਵਟਾ ਦਿੰਦਾ ਤਾਂ ਆਪੇ ਘਰ 'ਚ ਕਲਾ ਨਾ ਪੈਂਦੀ।
ਪਿੰਦਰ, ਤੁਸੀਂ ਫੇਰ ਆਣ ਕੇ ਲੰਮੇ ਪੈ ਗਏ ਹੋ। ਹੋਰ ਨਹੀਂ ਕੁਝ ਤੇ ਪੱਠੇ ਹੀ ਵੱਢ ਲਿਆਓ, ਜਾਓ ਜਾ ਕੇ ਧਾਰ ਕੱਢ ਲਓ।
ਉਹ ਤੂੰ ਨਾ ਐਵੇਂ ਟੈਨਸ਼ਨ ਲੈ ਮੇਰੀ।
ਨਾਲੇ ਉੱਠੋ, ਮੈਂ ਵੀ ਕੰਮ ਕਰਨਾ ਵਾ, ਮੈਂ ਵਿਹਲੀ ਥੋੜੀ ਆ।
ਕਰੀ ਜਾ, ਮੈਂ ਤੈਨੂੰ ਫੜਿਆ ਵਾ?
ਚਾਹ ਪੀਓ, ਮੈਂ ਝਾੜੂ ਲਾਉਣਾ ਵਾ, ਮੁੜ ਕੇ ਤੁਸੀਂ ਕਹਿਣਾ ਮੇਰੇ ਉੱਤੇ ਘੱਟਾ ਪੈਣ ਡਿਆ ਵਾ। ਤੁਸੀਂ ਆਪਣਾ ਕੰਮ ਕਰੋ ਤੇ ਮੈਂ ਆਪਣਾ ਕੰਮ ਕਰਾਂ ਛੇਤੀ ਛੇਤੀ।
ਕਰ ਕਰ ਤੂੰ ਆਪਣਾ। ਕਿੱਡੀ ਔਖੀ ਹੋਣ ਡਈ ਹੁਣ। ਇਹਦੇ ਨਾਲ ਇਦਾਂ ਹੀ ਜਾਈਦਾ ਸੀ।
ਖਾ ਲਾ, ਖਾ ਲਾ ਪੁੱਤ ਜਲਦੀ ਜਲਦੀ, ਫਿਰ ਮੈਂ ਲਿਆ ਤੇਰਾ ਸਿਰ ਵੀ ਵਾਹ ਦਾਂ, ਠੀਕ ਆ?
ਮੈਂ ਕਰਾਉਣਾ ਚਾਚੀ ਤੋਂ ਕਰਾਉਣਾ।
ਚਾਚੀ ਤੋਂ ਕਿਹੜੀ ਗੱਲੋਂ ਕਰਾਉਣਾ ਵਾ? ਚਾਚੀ ਜ਼ਿਆਦਾ ਵਧੀਆ ਕਰਕੇ ਦਿੰਦੇ ਨੇ? ਮੈਂ ਨਹੀਂ ਵਾਹ ਕੇ ਦਵਾਂਗੀ ਤੈਨੂੰ ਸਿਰ। ਚਾਚੀ ਦਾ ਵੱਡਾ ਲਾਡਲਾ, ਪਤਾ ਨਹੀਂ ਉਹਨੇ ਕੀ ਪਾਇਆ ਵਾ ਸਾਰੇ ਟੱਬਰ ਦੇ ਸਿਰ ਵਿੱਚ, ਜਿਹੜਾ ਕੋਈ ਉਹਦੇ ਹੀ ਗੁਣ ਗਾਉਂਦਾ ਰਹਿੰਦਾ ਵਾ। ਚੱਲ ਖਾ ਰੋਟੀ, ਮੈਂ ਤੇਰਾ ਸਿਰ ਵਾਹ ਕੇ ਦੇਨੀ ਆ। ਬਹੁਤੀ ਚਾਚੀ ਚਾਚੀ ਨਾ ਕਰਦੇ ਰਿਹਾ ਕਰ। ਉੱਠ ਗਏ ਤੇ ਚਲ ਗਏ ਨੇ, ਕਿਤੇ ਕੰਬਲ ਵੀ ਨਹੀਂ ਜੋੜਿਆ। ਬੰਦਾ ਮਾਸਾ ਇਹੋ ਹੀ ਲਾਗੋਂ ਜੋੜ ਦਿੰਦਾ। ਕੋਈ ਗੱਲ ਨਹੀਂ, ਰਾਹ 'ਚ ਜਾਂਦਿਆਂ ਇਹਨਾਂ ਨੂੰ ਸਮਝਾਵਾਂਗੀ ਵੀ ਹੁਣ ਬਹੁਤਾ ਖਲਾਰਾ ਨਾ ਪਾਇਆ ਕਰੋ, ਐ ਸਾਫ਼ ਸੁਥਰਾ ਰੱਖਿਆ ਕਰੋ ਕਮਰਾ, ਜਿਹੜਾ ਮਿੰਟੋ ਮਿੰਟੀ ਬੰਦਾ ਝਾੜੂ ਫੇਰੇ ਤੇ ਕੰਮ ਨਿਬੜ ਜੇ।
ਗੁਰਲੀਨ, ਤੂੰ ਇੱਥੇ ਬੈਠੀ ਐ ਮੰਜੇ ਤੇ? ਮੈਂ ਤੈਨੂੰ ਉੱਧਰ ਵੇਖਣ ਡਿਆ ਡਰਾਇੰਗ ਰੂਮ ਵੱਲ, ਮੈਂ ਪਤਾ ਨਹੀਂ ਕਿੱਥੇ ਆ।
ਤੇ ਮੈਂ ਬਾਹਰ ਕੀ ਕਰਨਾ ਸੀ? ਮੈਂ ਆਪਣਾ ਕੰਮ ਨਿਬੇੜ ਲਿਆ ਵਾ।
ਤੇ ਕੰਮ ਧੰਦਾ ਨਿਬੜ ਗਿਆ?
ਹੋਰ ਨਿਬੇੜ ਲਿਆ ਵਾ। ਮੈਨੂੰ ਲੱਗਦਾ ਅੱਜ ਤੁਹਾਡੀ ਭਰਜਾਈ ਰਾਤ ਵੀ ਨਹੀਂ ਸੁੱਤੀ, ਬਾਹਰ ਉੱਠ ਉੱਠ ਕੇ ਵੇਂਹਦੀ ਸੀ ਵੀ ਦਿਨ ਚੜ੍ਹਿਆ ਕਿ ਨਹੀਂ। ਤੇ ਉਹ ਤੋਂ ਮੈਂ ਪਹਿਲਾਂ ਕੰਮ ਨਿਬੇੜ ਲਿਆ, ਜਿਹੜੀ ਮੈਨੂੰ ਆਂਦੀ ਵੀ ਮੈਂ ਸਾਰਾ ਕੰਮ ਕਰ ਲੈਣਾ।
ਉਹ ਚੱਲ ਚੰਗਾ ਹੀ ਆ, ਜੇ ਕੰਮ ਧੰਦਾ ਕਰਨ ਡਈ ਆ ਭਾਬੀ ਤੇ ਤੇਰੀ ਵੀ ਮਾਸਾ ਜਾਨ ਸੌਖੀ ਰਹੂਗੀ ਤੇ ਨਾਲੇ ਉਹਨੂੰ ਵੀ ਆਪਣੀ ਜ਼ਿੰਮੇਵਾਰੀ ਸਾਂਭਣ ਦੇ।
ਮੈਂ ਤਾਂ ਸਗੋਂ ਵਧੀਆ ਹੋ ਗਿਆ ਜੀ, ਮੈਂ ਓਦਾਂ ਸਾਰੀ ਦਿਹਾੜੀ ਕਰਦੀ ਰਹਿੰਦੀ ਹੁੰਦੀ ਆ ਤੇ ਮਾਸਾ ਨਹੀਂ ਮੁੱਲ ਪੈਂਦਾ ਹੁੰਦਾ। ਹੁਣ ਮੈਂ ਆਪਣਾ ਕੰਮ ਨਿਬੇੜ ਲਿਆ ਤੇ ਵਿਹਲੀ ਆ।
ਚੱਲ ਇਹ ਆ ਵੀ ਹੁਣ ਤੂੰ ਵੀ ਖੁਸ਼ ਆ ਨਾ, ਤੇਰੀ ਵੀ ਜਾਨ ਸੌਖੀ ਹੋਈ ਮਾਸਾ, ਨਹੀਂ ਤੇ ਤੂੰ ਵੀ ਅੱਧੀ ਦੁਪਹਿਰ ਕਰ ਛੱਡਣੀ ਆ ਤੇ ਬਾਹਰ ਕਦੀ ਝਾੜੂ ਮਾਰ, ਕਦੀ ਕੁਝ ਕਰ।
ਦੁਪਹਿਰ ਤੇ ਮੈਨੂੰ ਆਪੇ ਚੜ੍ਹ ਜਾਣੀ, ਇਹਦੇ ਕੰਮ ਨਹੀਂ ਸੀ ਨਿਬੜਦੇ ਹੁੰਦੇ। ਕਦੀ ਮੈਨੂੰ ਆਹ ਬਣਾ ਕੇ ਦੇ, ਕਦੀ ਮੈਨੂੰ ਉਹ ਬਣਾ ਕੇ ਦੇ। ਰਾਤ ਦੀ ਤੇ ਅਗਲੀ ਸਬਜ਼ੀ ਨਹੀਂ ਸੀ ਕੱਢਦੀ ਹੁੰਦੀ ਸਵੇਰੇ, ਤੇ ਹੁਣ ਇਹਨੇ ਏਦਾਂ ਕਰਿਆ ਕਰਨਾ ਵਾ, ਇੱਕ ਵਾਰੀ ਸਬਜ਼ੀ ਬਣਾ ਲਈ ਤੇ ਦੋ ਦਿਨ ਕੱਢਿਆ ਕਰਨੀ ਆ।
ਉਹ ਚੱਲ ਦੋ ਕੱਢਣ ਚਾਹੇ ਤਿੰਨ ਕੱਢਣ, ਉਹਦੇ 'ਚ ਸਾਨੂੰ ਕੀ ਤਕਲੀਫ ਆ? ਤੇ ਬਾਕੀ ਇਹ ਆ ਵੀ ਤੂੰ ਹੁਣ ਨਾ ਕੋਈ ਗੱਲ ਨਾ ਵੱਧ ਘੱਟ ਕਰੀਂ, ਨਾ ਕੋਈ ਛੇੜਖਾਨੀ ਕਰੀਂ, ਕਿਉਂਕਿ ਇੱਕ ਤੇ ਭਾਬੀ ਨੂੰ ਕੰਮ ਕਰਨਾ ਪੈਣ ਡਿਆ, ਇੱਕ ਉਹਨੇ ਡਿਊਟੀ ਤੋਂ ਆਉਣਾ ਤੇ ਉਹਨੇ ਖਪੀ ਤਪੀ ਫੇਰ ਤੇਰੇ ਨਾਲ ਲੜਨਾ ਹੀ ਆ।
ਮੈਂ ਨਹੀਂ ਗੱਲ ਕਰਦੀ, ਉਹਨੇ ਗੱਲ ਕਰਨੀ ਆ। ਮੇਰੇ ਇਹਦੇ ਚ ਨਹੀਂ ਆਦਤ ਹੈਗੀ ਤਾਨੇ ਮਿਹਣੇ ਮਾਰਨ ਦੀ, ਉਹੀ ਤਾਨੇ ਮਾਰਦੀ ਆ। ਲਵ, ਮੈਨੂੰ ਨਾ ਓਦਾਂ ਬੜਾ ਹੀ ਹੋਰ ਤਰ੍ਹਾਂ ਹੋਣ ਡਿਆ ਸੀ ਜਦੋਂ ਮੁੰਡਾ ਡਿਆ ਸੀ ਤਰਲੇ ਮਾਰਨ, ਕਹਿਣ ਡਿਆ ਮੈਂ ਚਾਚੀ ਕੋਲ ਜਾਣਾ ਵਾ ਤੇ ਉਹਦੇ ਕੋਲ ਸਿਰ ਵਾਹੁਣਾ ਵਾ, ਤੇ ਚਪੇੜ ਮਾਰੀ ਮੁੰਡੇ ਦੇ ਤੇ ਅੰਦਰ ਲੈ ਗਈ ਸੀ।
ਲੈ, ਭਾਬੀ ਦਾ ਵੀ ਵੇਖ ਨਾ ਬਹੁਤਾ ਦਿਮਾਗ ਖਰਾਬ ਹੋਇਆ। ਤੁਸੀਂ ਦੱਸ ਨਿਆਣੇ ਨੂੰ ਕਿਹੜੀ ਗੱਲੋਂ ਮਾਰਨਾ ਤੇ ਉਹਨੂੰ ਕਿਹੜੀ ਗੱਲੋਂ ਟੋਕਣਾ? ਰਹਿਣਾ ਤੇ ਇਸੇ ਘਰ 'ਚ ਆ। ਕਿੱਦਾਂ ਦੀਆਂ ਗੱਲਾਂ ਨੇ, ਮੈਨੂੰ ਇਹ ਨਹੀਂ ਆਉਂਦੀ।
ਉਹ ਤਾਂ ਸਾਡੇ ਅੰਦਰ ਵੀ ਨਹੀਂ ਕੱਲ ਦਾ ਉਹਨੂੰ ਆਉਣ ਦਿੱਤਾ। ਉਹ ਵਿਚਾਰਾ ਇੱਥੇ ਤੈਨੂੰ ਪਤਾ ਵੀ ਖੇਡਦਾ ਰਹਿੰਦਾ, ਇਹ ਤੇ ਸਕੂਲੇ ਚਲ ਜਾਂਦੀ ਸੀ ਤੇ ਜਦੋਂ ਆਉਣਾ ਤਾਂ ਉਹਨੇ ਮੇਰੇ ਕੋਲ ਹੀ ਰੋਟੀ ਪਾਣੀ ਲੈਣੀ।
ਜਿਹੜੀਆਂ ਆਹ ਗੱਲਾਂ ਨਾ ਮੈਨੂੰ ਗੁਰਲੀਨ ਬਿਲਕੁਲ ਇਹਦਾ ਨਫ਼ਰਤ ਹੁੰਦੀ ਹੈ ਵੀ ਭਾਬੀ ਦੱਸ ਨਿਆਣੇ ਨੂੰ ਕਾਹਲੀ ਡੱਕਣ ਡਈ ਹੈ। ਹੁਣ ਇੱਕ ਤੇ ਮੇਰਾ ਗੁੱਸਾ ਜੀ ਕਰਨ ਡਿਆ ਵੀ ਜਾ ਕੇ ਪਿੰਦਰ ਨਾਲ ਫੇਰ ਗੱਲ, ਫੇਰ ਪਰ ਗੱਲ ਵੱਧਦੀ ਹੈ।
ਤੁਸੀਂ ਨਹੀਂ ਗੱਲ ਕਰਨੀ। ਜੀ ਤੇ ਮੇਰਾ ਵੀ ਕਰਨ ਡਿਆ ਜਦੋਂ ਉਹਨੇ ਮੁੰਡੇ ਨੂੰ ਮਾਰਿਆ ਸੀ ਵੀ ਮੈਂ ਇਹਨੂੰ ਪਹਿਲਾਂ ਦੱਸ ਹੀ ਦਾਂ, ਫਿਰ ਮੈਂ ਕਿਹਾ, ਮੈਂ ਉਹਨੇ ਕਹਿਣਾ ਮੇਰੇ ਮੁੰਡਾ ਵਾ, ਤੁਹਾਨੂੰ ਕਾਹਦਾ।
ਉਹ ਚੱਲ ਇਹ ਆ ਵੀ ਤੂੰ ਨਾ ਅਗਮ ਨੂੰ ਜਿਹੜੀ ਚੀਜ਼ ਮੰਗੇਗਾ ਨਾ ਤੇ ਜਾਂ ਜਿੱਦਾਂ ਵੀ ਆ, ਤੇ ਤੂੰ ਉਹਨੂੰ ਪਰਦੇ ਨਾਲ ਭਾਵੇਂ ਉਹਨੂੰ ਚੀਜ਼ ਦੇ ਦੇਣੀ ਆ। ਨਿਆਣੇ ਨੂੰ ਨਹੀਂ ਕਿਸੇ ਗੱਲੋਂ ਵੀ ਉਹਨਾਂ ਵਿਤਕਰਾ ਕਰਨਾ ਤੇ ਨਾ ਹੀ ਉਹਨੂੰ ਟੋਕਣਾ।
ਲਵ, ਬੱਚੇ ਨਾਲ ਕਿਉਂ ਏਦਾਂ ਕਰਨਾ? ਬੱਚੇ ਤੇ ਰੱਬ ਦੇ ਰੂਪ ਹੁੰਦੇ ਆ।
ਗੁਰਲੀਨ, ਅਸੀਂ ਤੇ ਸਿਆਣੇ ਆ, ਅਸੀਂ ਤੇ ਮੰਨ ਲਓ ਅੱਜ ਨਾਰਾਜ਼ ਆ ਤੇ ਹੋ ਸਕਦਾ ਕੱਲ ਨੂੰ ਫੇਰ ਇਕੱਠੇ ਹੋ ਜਾਈਏ ਤੇ ਜਾਂ ਇਕੱਠੇ ਹੋ ਹੀ ਜਾਣਾ। ਬਾਕੀ ਇਹ ਚ ਕਿਹੜੀ ਗੱਲ ਆ, ਕੋਈ 2-4 ਮਹੀਨੇ ਮੂੰਹ ਵੱਟੇ ਰਹਿਣਗੇ, ਆਪੇ ਮੁੜ ਕੇ ਸੈੱਟ ਹੋ ਜਾਣਾ। ਪਰ ਜੇ ਬੱਚੇ ਛੋਟੇ ਦੇ ਇੱਕ ਵਾਰੀ ਜੋ ਮਨ 'ਚ ਬਹਿ ਗਿਆ ਨਾ, ਮੁੜ ਕੇ ਉਹ ਨਹੀਂ ਗੱਲ ਬਣਦੀ ਹੁੰਦੀ ਹੈਗੀ, ਕਿਉਂਕਿ ਛੋਟਾ ਬੱਚਾ ਜਿੱਦਾਂ ਦੀ ਚੀਜ਼ ਸਿੱਖਿਆ ਲਊਗਾ, ਜੋ ਘਰ 'ਚ ਵੇਖੇਗਾ, ਉਹਦੀ ਉਦਾਂ ਦੀ ਬੁਨਿਆਦ ਹੀ ਬੱਝਣੀ ਹੈ।
ਚੱਲ ਲਿਆ ਪੱਠੇ ਵੱਢ ਈ ਲਿਆਉਣਾ ਆ, ਮੁੜ ਕੇ ਤਿਆਰ ਹੁੰਨੇ ਆਣ ਕੇ।
ਪਿੰਦਰ।
ਦੱਸ ਲਵ।
ਕਿੱਧਰ ਨੂੰ ਦਾਤੀ ਤੱਪੜ ਚੁੱਕ ਲਿਆ?
ਉਹ ਮੈਂ ਕਿਹਾ ਪੱਠੇ ਵੱਢ ਲਿਆਵਾਂ, ਮੁੜ ਕੇ ਤਿਆਰ ਵੀ ਹੋਣਾ ਏ।
ਉਹ ਪੱਠੇ ਗੁਰੂਆ ਸਵੇਰੇ ਸਵੇਰੇ ਤਰੇਲੇ ਲਿਆਂਦੇ ਤੇ ਭੜਾਸ ਖਾ ਜਾਣੇ ਧੁੱਪ ਦੇ ਉੱਤੇ, ਡੰਗਰਾਂ ਨੇ ਮੁੜ ਕੇ ਖਾਣੇ ਨਹੀਂ ਯਾਰ।
ਪਰ ਮੈਨੂੰ ਮੁੜ ਕੇ ਲੇਟ ਹੋ ਜਾਣਾ ਸ਼ਾਮਾਂ ਨੂੰ ਤੇ।
ਉਹ ਤੂੰ ਛੱਡ ਇਹ ਟੈਨਸ਼ਨ, ਤੂੰ ਆਪਣਾ ਡਿਊਟੀ ਤੇ ਟਾਈਮ ਨਾਲ ਜਾ, ਨਹਾ ਧੋ, ਇਹ ਮੈਂ ਆਪੇ ਸਾਂਭ ਲਾਂਗਾ।
ਉਹ ਨਹੀਂ, ਨਹੀਂ।
ਵੱਢ ਲੈਣਾ ਤੇ ਹੁਣ ਮੈਂ ਕਿਹੜਾ ਥੱਕ ਚੱਲਿਆ ਵਾਂ।
ਮੇਰੀ ਸੁਣ ਗੱਲ, ਓਦਾਂ ਕੋਈ ਗੱਲ ਨਹੀਂ ਆ। ਇਹ ਨਾ ਹੋਵੇ ਹੁਣ ਲੜਾਈ ਮੁੱਕੀ ਤੇ ਸਾਡੇ ਤੋਂ ਸ਼ੁਰੂ ਹੋ ਜੇ। ਗੁਰਲੀਨ ਨੇ ਕਹਿਣਾ ਵੀ ਉਹ ਆਪਣਾ ਕੰਮ ਨਹੀਂ ਕਰਕੇ ਗਿਆ।
ਤੇ ਤੂੰ ਜ਼ਰੂਰੀ ਦੱਸਣਾ ਵੀ ਮੈਂ ਵੀ ਪੱਠੇ ਨਹੀਂ ਵੱਢੇ ਹੈਗੇ?
ਉਹ ਨਾ।
ਜੇ ਤੈਨੂੰ ਕੋਈ ਵੀ ਪੁੱਛਦਾ ਜਾਂ ਭਾਬੀ ਪੁੱਛਦੀ ਹੈ ਨਾ, ਤੂੰ ਕਹਿ ਦੀਂ ਹਾਂ ਮੈਂ ਵੱਢ ਆਇਆ।
ਓਏ ਉਹਨਾਂ ਨੂੰ ਲੱਭਣਾ ਨਹੀਂ ਆ ਵੀ ਲਿਆਇਆ ਕਿ ਨਹੀਂ ਭਲਾ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ।
ਉਹ ਇਹ ਵੀ ਤੇਰੀ ਗੱਲ ਸਹੀ ਆ ਵੀ ਮੁੜ ਉਹ ਨਹੀਂ ਨਹੀਂ, ਪੱਠੇ ਗੁਰੂਆ ਵੱਢਣ ਦੀ ਗੱਲ ਨਹੀਂ ਹੈ, ਵੱਢ ਤੇ ਲਿਆਏਂਗਾ, ਪਰ ਜੇ ਮੁੜ ਕੇ ਖਾਧੇ ਹੀ ਨਾ, ਖਰਾਬ ਕਰਕੇ ਫਿਰ ਬਾਹਰ ਸੁੱਟੇ ਡੰਗਰਾਂ ਨੇ ਤੇ ਫਿਰ ਫਾਇਦਾ ਬਿਮਾਰ ਥੋੜਾ ਕਰਨੇ ਆ ਡੰਗਰ।
ਤੇ ਮੈਂ ਆ ਗਿਆ, ਕੋਈ ਨਹੀਂ, ਵੱਢ ਲਿਆਉਣਾ ਆ। ਆਹੋ, ਇਹ ਤੇ ਤੇਰੀ ਗੱਲ ਸਹੀ ਓਦਾਂ। ਚੱਲ ਫਿਰ ਇਸ ਤਰ੍ਹਾਂ ਕਰੀਂ, ਵੱਢ ਲਿਆਈਂ ਤੇ ਮੁੜ ਕੇ ਮੈਂ ਸ਼ਾਮਾਂ ਨੂੰ ਲੈ ਆਵਾਂ ਕਰਾਂਗਾ, ਜਿੱਦਣ ਮੇਰੀ ਵਾਰੀ ਹੋਏ ਕਰੇਗੀ।
ਚੱਲ ਏਦਾਂ।
ਹੁਣ ਭਰਾਵਾ ਦੁੱਧ ਤੇ ਘੁੱਟ ਪੀਣਾ ਕਿ ਨਹੀਂ, ਕੋਈ ਵੀ ਮੁੱਲ ਲਈਏ?
ਦੁੱਧ ਤੈਨੂੰ ਅੱਜ ਤੱਕ ਮਨਾ ਕੀਤਾ ਵਾ?
ਨਹੀਂ ਨਹੀਂ, ਓਦਾਂ ਮੈਂ ਗੱਲ ਕਰਨ ਡਿਆ ਆਂ।
ਦੁੱਧ ਦਹੀਂ ਸਭ ਕੁਝ ਤੁਹਾਡਾ ਹੀ ਆ।
ਚਲੋ, ਉਹ ਤੇ ਪਰਮਾਤਮਾ ਦੀ ਦੇਣ ਆ ਤੇ।
ਹਾਂ, ਤੇਰਾ ਜੇ ਮਨ ਕਰਦਾ ਨਾ ਸ਼ਾਮਾਂ ਨੂੰ ਕਈ ਵੇਲੇ ਤੂੰ ਫ੍ਰੀ ਹੁੰਨਾ ਤੇ ਨਾਲੇ ਤੇਰੀ ਮਾਸਾ ਵਰਜਿਸ਼ ਹੋ ਜਾਇਆ ਕਰੂ, ਉੱਥੇ ਕੁਰਸੀ ਤੇ ਬਹਿ ਬਹਿ ਕੇ ਥੱਕ ਜਾਂਦਾ ਹੋਏਗਾ। ਤੇ ਇਹ ਆ ਵੀ ਤਦ ਚੱਲ ਜਿਆ ਕਰੀਂ। ਨਹੀਂ, ਨਹੀਂ, ਬਾਕੀ ਤੂੰ ਟੈਨਸ਼ਨ ਨਹੀਂ ਲੈਣੀ ਹੈਗੀ ਕੋਈ।
ਭਰਾਵਾਂ ਦੇ ਸਿਰ ਤੇ ਕਾਹਦੀ ਟੈਨਸ਼ਨ ਲੈਣੀ? ਉਹ ਪੰਗੇ ਤਾਂ ਸਾਰੇ ਜਨਾਨੀਆਂ ਦੇ ਨਹੀਂ।
ਪਿੰਦਰ, ਗੱਲ ਤੇ ਤੇਰੀ ਸਹੀ ਆ, ਬਾਕੀ ਸਾਡੇ ਭਰਾਵਾਂ 'ਚ ਕਿਹੜਾ ਕੋਈ ਫਰਕ ਆ?
ਨਾ, ਨਾ, ਨਾ।
ਜਿੱਦਾਂ ਆਪਾਂ ਪਹਿਲਾਂ, ਆਪਾਂ ਹੁਣ ਵੀ ਏਦਾਂ ਰਹਿਣਾ।
ਤੇ ਲਵ, ਮੈਂ ਇੱਕ ਗੱਲ ਸੋਚਣ ਡਿਆ ਵਾਂ।
ਹਾਂ, ਦੱਸ।
ਵੱਖ ਆਪਾਂ ਕੱਲ੍ਹ ਹੋਏ ਆ ਤੇ ਲੋਕਾਂ ਨੂੰ ਪਤਾ ਨਹੀਂ ਕਿੱਦਾਂ ਪਤਾ ਲੱਗ ਵੀ ਗਿਆ। ਚਾਚੀ ਡਈ ਸਵੇਰੇ ਮੈਨੂੰ ਆਵਾਜ਼ ਮਾਰੀ, ਅਹੇ ਉਰੇ ਆ। ਮੈਂ ਕਿਹਾ ਵੀ ਦੱਸੋ। ਅਹੇ ਮੈਂ ਸੁਣਿਆ ਤੁਸੀਂ ਵੱਖ ਹੋ ਗਏ ਹੋ।
ਲੈ ਵੇਖ ਲਾ ਪਿੰਦਰ, ਕਹਿੰਦੇ ਆ ਨਾ ਵੀ ਧੂੰਆਂ ਧੁਖਦਾ ਏ ਘਰ 'ਚ ਤੇ ਬਾਹਰ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ।
ਉਹ ਨਾ ਪਤਾ ਲੱਗਾ ਕਿੱਦਾਂ?
ਲੱਗਾ ਮੇਰੇ ਹਿਸਾਬ ਨਾਲ ਕੱਲ੍ਹ ਸ਼ਾਮੀਂ ਜਦੋਂ ਮੈਂ ਆਉਣ ਡਿਆ ਨਾ ਬੰਬੀ ਵੱਲੋਂ ਫੇਰਾ ਮਾਰ ਕੇ, ਤੇ ਭਾਬੀ ਖਲੋਤੀ ਸੀ ਉਹਦੇ ਲਾਗੇ। ਤੇ ਤੈਨੂੰ ਪਤਾ ਵਾ, ਗੁੱਸਾ ਨਾ ਕਰੀਂ ਹੈਗਾ, ਭਾਬੀ ਦੇ ਢਿੱਡ 'ਚ ਗੱਲ ਨਹੀਂ ਕੋਈ ਪਚਦੀ ਹੈਗੀ।
ਇਹਦਾ ਨਾ ਦਿਮਾਗ ਖਰਾਬ ਹੋ ਗਿਆ।
ਹਾਂ, ਵੀ ਤੂੰ ਦੋ ਦਿਨ
ਜਿਹੜੀ ਗੱਲ ਹੋ ਗਈ ਘਰ 'ਚ ਹੀ ਰੱਖ, ਜ਼ਰੂਰੀ ਕਿਸੇ ਨੂੰ ਦੱਸਣਾ ਭਲਾ?
ਆਹ ਕੋਈ 5-7 ਦਿਨ, 10 ਦਿਨ ਬੰਦਾ ਆਪਣੇ ਆਪ ਨੂੰ ਕੰਟਰੋਲ ਤੇ ਰੱਖੇ।
ਲੈ ਵੀ ਹੱਦ ਦੱਸਿਆ ਨਾ, ਮੈਨੂੰ ਤਾਂ ਗੁੱਸਾ ਬੜਾ ਚੜ੍ਹਨ ਡਿਆ ਈ।
ਉਹ ਚਲੋ।
ਜੀ ਕਰਦਾ ਜਾ ਕੇ ਤੇ ਪੁੱਛਾਂ ਇਹਨੂੰ, ਨਾਲੇ ਦੋ ਰੱਖਾਂ ਇਹਦੇ ਕੰਨ ਤੇ।
ਯਾਰ ਵੇਖ, ਅਗਲੇ ਤੇ ਕਾਹਦਾ ਗੁੱਸਾ, ਜਦੋਂ ਸਾਡਾ ਆਪਣਾ ਘਰ ਹੀ ਨਹੀਂ।
ਉਹ ਇਹਦੀ ਨਵਦੀਪ ਦੀ ਗੱਲ ਕਰਨ ਡਿਆ ਵਾਂ।
ਉਹੀ ਮੈਂ ਕਹਿਣ ਡਿਆ ਵਾਂ ਵੀ ਛੱਡ ਖਹਿੜਾ।
ਕੋਈ ਹਾਲ ਨਹੀਂ ਇਹਦਾ, ਲੈ ਵੀ।
ਤੈਨੂੰ ਪਤਾ ਜਨਾਨੀਆਂ ਨੂੰ ਗੱਲ ਕਦੇ ਪਚਦੀ ਏ ਪਿੰਦਰ?
ਹੁਣ ਵੇਖੀਂ ਸਾਰੇ ਪਿੰਡ 'ਚ ਖਬਰ ਉੱਡ ਜਾਣੀ ਏ।
ਉਹ ਤੇ ਤੈਨੂੰ ਪਤਾ ਹੀ ਆ ਵੀ ਗਾਂਹ ਦੀ ਗਾਂਹ ਚਾਚੀ ਨੇ ਹੁਣ ਕਿਸੇ ਹੋਰ ਨਾਲ ਕਰੂਗੀ।
ਸਭ ਕੀਤੀ ਕਤਰੀ ਖੂਹ 'ਚ ਪਾ ਛੱਡੀ ਲੈ ਵੀ ਇਹਨਾਂ ਦੇ ਨਾ। ਕੀ ਬਣੂਗਾ, ਹੈਂ? ਚੱਲ ਛੱਡ ਪਰਾਂ, ਹੁਣ ਤੂੰ ਆਪਣਾ ਵੇਖ ਲਈਂ।
ਆਹ ਮੈਂ ਕੋਈ ਨਹੀਂ ਕਰਦਾ, ਤੂੰ ਜਾ।
ਚੱਲ ਠੀਕ ਆ ਫਿਰ।
ਠੀਕ ਹੈ, ਠੀਕ।
ਨਵਦੀਪ।
ਹਾਂਜੀ।
ਇੱਧਰ ਹੋ, ਮੇਰੀ ਗੱਲ ਸੁਣ।
ਦੱਸੋ।
ਚਾਚੀ ਨੂੰ ਤੂੰ ਦੱਸਿਆ ਵੀ ਅਸੀਂ ਵੱਖ ਹੋ ਗਏ ਆ?
ਆਹੋ, ਮੈਂ ਦੱਸਿਆ ਵਾ। ਕਿਉਂ, ਕੀ ਗੱਲ?
ਉਹ ਦਿਮਾਗ ਕੰਮ ਕਰਦਾ ਕਿ ਨਹੀਂ? ਕਿਉਂ ਲੱਗੇ ਲੋਕਾਂ ਜਿਵੇਂ ਭੰਡਣ ਹੁਣ?
ਤੇ ਕਿਉਂ, ਪਤਾ ਲੱਗ ਹੀ ਜਾਣਾ, ਅੱਜ ਨਾ ਲੱਗਦਾ ਤੇ ਕੱਲ ਲੱਗ ਜਾਂਦਾ ਕਿਸੇ ਨੂੰ।
ਉਹ ਤੂੰ ਜ਼ਰੂਰੀ ਦੱਸਣਾ ਸੀ ਉਹਨਾਂ ਨੂੰ?
ਤੇ ਤੁਸੀਂ ਇੰਨੀ ਕਿਹੜੀ ਗੱਲ ਔਖੇ ਹੋਣਦੇ ਹੋ?
ਔਖਾ ਹੋਵਾਂ ਨਾ, ਉਹਨੇ ਵੇਖੀ ਹੁਣ ਸਾਰੇ ਪਿੰਡ 'ਚ ਖਬਰ ਪਹੁੰਚਾ ਦੇਣੀ ਏ।
ਤੇ ਫੇਰ ਕੀ, ਲੱਗ ਜੂਗਾ ਪਤਾ ਤੇ ਜੱਗ ਹੁੰਦੜੀ ਆਉਂਦੀ ਆ, ਅਸੀਂ ਕੋਈ ਅਲੋਕਾਰ ਨਹੀਂ ਅੱਡ ਹੋਏ।
ਤੇ ਕੀ ਕਿਹਾ ਸੀ ਵੀ ਕਿਉਂ ਹੋਏ ਆ?
ਮੈਂ ਆਖਿਆ ਵੀ ਲੜਦੀ ਬੜਾ ਵਾ ਸਾਡੇ ਨਾਲ, ਹੋਰ ਕੀ ਕਹਿਣਾ ਵਾ?
ਬੱਲੇ ਤੇਰੇ, ਲੜਦੀ ਇੱਥੇ।
ਹਾਂ ਤੇ ਲੜਦੀ ਨਹੀਂ ਆ ਹੋਰ?
ਬੰਦਾ ਚੁੱਪ ਕਰਕੇ ਆਪਣਾ ਘਰੇ ਬਹਿੰਦਾ ਏ।
ਯਾਰ, ਤੁਸੀਂ ਮੇਰੇ ਨਾਲ ਕਿਹੜੀ ਗੱਲ ਦੇ ਹੋ ਲੜਨ? ਮੈਨੂੰ ਮੇਰਾ ਕੰਮ ਕਰਨ ਦੋ।
ਨਾ ਤੇਰਾ ਕੀ ਮਤਲਬ ਹੋਇਆ ਲਾਗੇ ਜਾਣ ਦਾ ਭਲਾ? ਕੰਮ ਕਰਨ ਦੋ।
ਮਤਲਬ ਹੋਇਆ ਓਦਾਂ ਭਲਾ ਅਸੀਂ ਉਹਨਾਂ ਘਰ ਜਾਂਦੇ ਨਹੀਂ ਨਾ ਹੈਗੇ।
ਪਰ ਇਹੋ ਜਿਹੀਆਂ ਵੀ ਗੱਲਾਂ ਕਰੀਦੀਆਂ ਨੇ? ਉਹਨੇ ਤੈਨੂੰ ਦੱਸੀ ਕਦੀ ਆਪਣੇ ਘਰ ਦੀ ਗੱਲ?
ਦੱਸਦੀ ਤੁਹਾਨੂੰ, ਹੋਰ ਪੁੱਛ ਕੇ ਨਹੀਂ ਦੱਸਣਾ ਉਹਨਾਂ ਨੇ। ਮੈਨੂੰ ਮੇਰਾ ਕੰਮ ਕਰਨ ਦੋ।
ਤੂੰ ਸਾਰੀਆਂ ਖਬਰਾਂ ਪਹੁੰਚਾਉਂਦੀ ਰਹਿੰਦੀ ਉਧਰ। ਜੇ ਗਾਂਹ ਤੋਂ ਇਦਾਂ ਕੀਤਾ, ਵੇਖੀ ਬਣਦਾ ਕੀ ਏ।
ਕੋਈ ਨਹੀਂ।
ਆਹੋ।
ਮੈਂ ਨਾ ਦੱਸਦੀ ਤੇ ਕਿਸੇ ਨਾ ਕਿਸੇ ਨੇ ਤੇ ਦੱਸ ਹੀ ਦੇਣਾ ਸੀ।
ਆਹੋ, ਆਂਦੀ ਸੀ ਮੈਂ ਨੰਬਰ ਲੈ ਲਾਂ।
ਕੰਮ ਨਹੀਂ ਕਰਨ ਦੇਂਦੇ ਤੇ ਵਿੱਚ ਆਣ ਕੇ ਦਵਾ ਦਵ ਲੱਗ ਪਏ ਲੜਨ। ਉਹਦੀ ਲੜਾਈ ਮੁੱਕੀ ਤੇ ਹੁਣ ਇਹ ਸ਼ੁਰੂ ਹੋ ਗਏ।